ਮੇਰੇ ਫਾਦਰ ਨਾਮ ਝਲਮਣ ਸਿੰਘ ਜੀ, ਪਿੰਡ ਸਾਡਾ ਰੁੜਕੀ ਜੀ। ਸਾਡੇ ਬਜ਼ੁਰਗ ਨੂੰ ਜੀ ਅੱਜ ਤੋਂ ਪੰਜ ਮਹੀਨੇ ਪਹਿਲਾਂ ਪ੍ਰੋਬਲਮ ਆਈ ਸੀਗੀ। ਇਸ ਕਰਕੇ ਸਾਨੂੰ ਮੁੜ ਕੇ ਟੈਸਟ ਕਰਾਈ ਨਵੇਂ ਸ਼ਹਿਰ ਆਪਣੇ ਜ਼ਿਲ੍ਹੇ ਵਿੱਚ ਜੀ। ਆਪਣੇ ਉਹਦੇ ਬਾਅਦ ਰਿਪੋਰਟ ਦਿਖਾ ਲਈ, ਸਾਨੂੰ ਕਹਿੰਦੇ ਵੀ ਤੁਸੀਂ ਆਪਣੇ ਸਰਕਾਰੀ ਹਸਪਤਾਲ ਪਹੁੰਚੋ ਜੀ ਨੂਰਪੁਰ ਬੇਦੀ। ਠੀਕ ਹੈ ਜੀ, ਤੁਹਾਡਾ ਉੱਥੇ ਆਯੁਸ਼ਮਾਨ ਸਾਡਾ ਕਾਰਡ ਚੱਲਿਆ ਇੱਥੇ ਜੀ। ਸਾ ਅਸੀਂ ਆਪਣਾ ਸਾਡਾ ਸਾਰੇ ਸਹੂਲਤ ਮਿਲੀ, ਸਾਡਾ ਬੰਦਾ ਇੱਥੋਂ ਸਹੀ ਸਲਾਮਤ ਹੋਇਆ ਜੀ। ਤਾਂ ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਜੀ। ਠੀਕ ਹੈ ਜੀ। ਤਾਂ ਇਸ ਕਰਕੇ ਸਾਡਾ ਜੀ ਕਾਰਡ ਬਣਾ ਦਿੱਤਾ ਸੀ ਪੰਜ ਲੱਖ ਵਾਲਾ। ਇਸ ਕਰਕੇ ਸਾਡੇ ਜੀ ਇੱਥੇ ਹਸਪਤਾਲ ਵਿੱਚ ਬਹੁਤ ਕੇਅਰ ਹੋਈ ਹੈ। ਸਾਡੇ ਮਰੀਜ਼ ਨੂੰ ਐਨ ਬੜੇ ਆਪਣੇ ਪਰਿਵਾਰ ਵਾਂਗ ਹੀ ਸਾਂਭਿਆ ਜੀ। ਤਾਂ ਦਸ ਵਜੇ ਤੋਂ ਲਾ ਕੇ ਚਾਰ ਵਜੇ ਤੱਕ ਜੀ, ਸਵਾ ਚਾਰ ਤੱਕ ਇਹਦਾ ਆਪਰੇਸ਼ਨ ਹੋਇਆ, ਲੰਮਾ ਹੋਇਆ ਜੀ। ਇਹ ਡਾਕਟਰਾਂ ਨੇ ਬੜੇ ਢੰਗ ਦੇ ਨਾਲ ਜੀ ਮਹਿਸੂਸ ਨਹੀਂ ਹੋਣ ਦਿੱਤਾ ਜੀ। ਹਰ ਸਹੂਲਤ ਮਿਲੀ ਹੈ ਜੀ। ਜੋ ਸਟਾਫ ਵੀ ਇੱਥੇ ਐਵੇਂ ਕਿ ਕੁੜੀਆਂ ਵੀ ਕੰਮ ਕਰਦੀਆਂ ਆ, ਲੜਕੇ ਵੀ ਕੰਮ ਕਰਦੇ ਆ ਜੀ। ਸਾਡਾ ਬਹੁਤ ਸਾਥ ਦਿੱਤਾ ਇਹਨੇ, ਹੌਸਲਾ ਦਿੱਤਾ ਆ। ਇਸ ਕਰਕੇ ਮੈਂ ਤਹਿ ਦਿਲੋਂ ਉਹਨਾਂ ਦਾ ਸਤਿਕਾਰ ਕਰਦਾ ਜੀ, ਤਹਿ ਦਿਲੋਂ ਸਾਡੇ ਪਰਿਵਾਰ ਵੱਲ ਤੇ ਜੀ ਬਹੁਤ ਬਹੁਤ ਧੰਨਵਾਦ ਜੀ। ਛੁੱਟੀ ਹੁਣ ਹੋ ਗਈ ਜੀ, ਇਸ ਕਰਕੇ ਆਪਣੇ ਇਹ ਖੁਸ਼ੀ ਖੁਸ਼ੀ ਆਪਣੇ ਪਰਿਵਾਰ ਵਿੱਚ ਜੀ ਬਜ਼ੁਰਗ ਨੂੰ ਲੈ ਲੈ ਚੱਲੇ ਜੀ। ਇਸ ਕਰਕੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜੀ। ਜੀ।